ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਹਾਡੇ ਬੱਚਿਆਂ ਦੀ ਉਮਰ ਵਿਆਹ ਦੇ ਲਾਇਕ ਹੋ ਚੁੱਕੀ ਹੈ, ਉਹਨਾਂ ਦੇ ਵਿਆਹ ਦੇ ਲਈ ਰਿਸ਼ਤਾ ਪੱਕਾ ਹੋਣ ਦੇ ਵਿੱਚ ਦੇਰੀ ਹੋ ਰਹੀ ਹੈ, ਰਿਸ਼ਤਾ ਪੱਕਾ ਹੋਣ ਵਿੱਚ ਵਾਰ-ਵਾਰ ਅੜਚਨਾਂ ਆ ਰਹੀਆਂ ਹਨ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਸੰਗਤ ਜੀ, ਸ਼ਨੀਵਾਰ ਦੇ ਦਿਨ ਆਪਣੇ ਘਰ ਦੇ ਵਿੱਚ ਕੀਤਾ ਗਿਆ ਇੱਕ ਛੋਟਾ ਜਿਹਾ ਉਪਾਅ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਵੱਡੀ ਤੋਂ ਵੱਡੀ ਅੜਚਣ ਨੂੰ ਤੁਰੰਤ ਦੂਰ ਕਰਕੇ ਜਲਦ ਤੋਂ ਜਲਦ ਵਿਆਹ ਹੋਣ ਦਾ ਇੱਕ ਪ੍ਰਬਲ ਯੋਗ ਬਣਾ ਸਕਦਾ ਹੈ। ਅੱਜ ਜੋ ਉਪਾਅ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਇਹ ਉਪਾਅ ਜੇਕਰ ਬੱਚੇ ਖੁਦ ਆਪਣੇ ਲਈ ਕਰਨਾ ਚਾਹਣ, ਖੁਦ ਵੀ ਕਰ ਸਕਦੇ ਹਨ ਅਤੇ ਜੇਕਰ ਖੁਦ ਨਹੀਂ ਕਰ ਪਾਉਂਦੇ ਹਨ ਤਾਂ ਅਜਿਹੀ ਸਥਿਤੀ ਦੇ ਵਿੱਚ ਬੱਚਿਆਂ ਦੀ ਮਾਂ ਜਾਂ ਫਿਰ ਬੱਚਿਆਂ ਦੇ ਪਿਤਾ ਉਹ ਇਹ ਉਪਾਅ ਜ਼ਰੂਰ ਕਰ ਲੈਣ। ਕਈ ਵਾਰ ਸੰਗਤ ਜੀ ਸਥਿਤੀ ਕੀ ਹੁੰਦੀ ਹੈ ਕਿ ਤੁਹਾਡੇ ਜੋ ਬੱਚੇ ਹਨ, ਚਾਹੇ ਉਹ ਲੜਕਾ ਹੋਵੇ ਜਾਂ ਫਿਰ ਲੜਕੀ ਹੋਵੇ, ਉਹਨਾਂ ਦੇ ਵਿਆਹ ਲਈ ਗੱਲਾਂ ਤਾਂ ਬਹੁਤ ਸਾਰੀਆਂ ਚੱਲਣਗੀਆਂ, ਰਿਸ਼ਤੇ ਵੀ ਕਈ ਜਗ੍ਹਾ ਤੋਂ ਆਉਣਗੇ, ਪਰ ਪੱਕਾ ਨਹੀਂ ਹੋ ਸਕੇਗਾ। ਦੇਖਣ ਵਾਲੇ ਆਉਣਗੇ, ਮੀਟਿੰਗ ਹੋ ਜਾਵੇਗੀ, ਪਰ ਬਣਦੀਆਂ ਬਣਦੀਆਂ ਗੱਲਾਂ ਵਿਗੜ ਜਾਣਗੀਆਂ। ਕੁਝ ਅਜਿਹੇ ਰਿਸ਼ਤੇ ਆਉਣਗੇ ਜੋ ਤੁਹਾਨੂੰ ਪਸੰਦ ਨਹੀਂ ਹਨ, ਤੁਹਾਡੇ ਬੱਚਿਆਂ ਨੂੰ ਪਸੰਦ ਨਹੀਂ ਹਨ, ਤਾਂ ਸਿੱਧੀ ਜਿਹੀ ਗੱਲ ਹੈ ਕਿ ਤੁਸੀਂ ਆਪਣੀ ਪਾਸਿਓਂ ਮਨ੍ਹਾ ਕਰਦੇ ਰਹੋਗੇ। ਕੋਈ ਅਜਿਹਾ ਰਿਸ਼ਤਾ ਜੋ ਤੁਹਾਨੂੰ ਪਸੰਦ ਹੈ, ਤੁਹਾਡੇ ਬੱਚਿਆਂ ਨੂੰ ਵੀ ਪਸੰਦ ਹੈ, ਤੁਸੀਂ ਉੱਥੇ ਕਰਨਾ ਚਾਹੁੰਦੇ ਹੋ, ਤਾਂ ਉਹ ਰਿਸ਼ਤਾ ਸਾਹਮਣੇ ਤੋਂ ਪੱਕਾ ਨਹੀਂ ਹੋ ਸਕੇਗਾ। ਜਦ ਕਿ ਤੁਹਾਡੇ ਬੱਚੇ ਦੇਖਣ ਵਿੱਚ ਸੁੰਦਰ ਹੋ ਸਕਦੇ ਹਨ, ਚੰਗੀ ਖਾਸੀ ਉਹਨਾਂ ਦੀ ਨੌਕਰੀ ਹੋ ਸਕਦੀ ਹੈ ਜਾਂ ਫਿਰ ਖੁਦ ਦਾ ਕਾਰੋਬਾਰ ਹੋ ਸਕਦਾ ਹੈ। ਭਗਵਾਨ ਦੀ ਕਿਰਪਾ ਦੇ ਨਾਲ ਤੁਹਾਡਾ ਜੋ ਬੈਕਗਰਾਊਂਡ ਹੈ ਉਹ ਵੀ ਕਾਫੀ ਚੰਗਾ ਹੋ ਸਕਦਾ ਹੈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਵਿਆਹ ਵਿੱਚ ਲਗਾਤਾਰ ਦੇਰੀ ਬਣੀ ਹੋਈ ਹੈ ਤਾਂ ਜਲਦੀ ਵਿਆਹ ਹੋਣ ਦਾ ਇੱਕ ਸਰਲ ਉਪਾਅ ਦੱਸ ਰਹੀ ਹਾਂ। ਸੰਗਤ ਜੀ, ਇਸ ਉਪਾਅ ਨੂੰ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ। ਉਪਾਅ ਦੱਸਣ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਸ਼ਨੀਵਾਰ ਦਾ ਦਿਨ ਇਹ ਉਪਾਅ ਤੁਸੀਂ ਆਪਣੇ ਘਰ ਵਿੱਚ ਹੀ ਕਰਨਾ ਹੈ ਅਤੇ ਸ਼ਾਮ ਵੇਲੇ ਕਰਨਾ ਹੈ। ਸ਼ਾਮ ਨੂੰ ਕਿੰਨੇ ਵਜੇ? ਜੋ ਦੀਵਾ ਬੱਤੀ ਦਾ ਸਮਾਂ ਹੁੰਦਾ ਹੈ, ਘਰ ਵਿੱਚ ਅਸੀਂ ਜੋ ਦੀਵਾ ਬੱਤੀ ਕਰਦੇ ਹਾਂ, ਪੂਜਾ ਕਰਦੇ ਹਾਂ, ਲਗਭਗ ਉਸੇ ਸਮੇਂ ਦੇ ਆਲੇ ਦੁਆਲੇ ਇਸ ਉਪਾਅ ਨੂੰ ਤੁਸੀਂ ਕਰ ਦਿਓ। ਅਤੇ ਜੇਕਰ ਥੋੜ੍ਹਾ ਜਿਹਾ ਦੇਰੀ ਦੇ ਨਾਲ ਤੁਸੀਂ ਕਰ ਪਾਉਂਦੇ ਹੋ, ਕਿਤੇ ਬਾਹਰ ਹੋ, ਸਮੇਂ ਸਿਰ ਪਹੁੰਚ ਨਹੀਂ ਪਾਉਂਦੇ ਘਰ, ਤਾਂ ਕੋਈ ਦਿੱਕਤ ਨਹੀਂ ਹੈ। ਮਤਲਬ ਸ਼ਾਮ ਦਾ ਜੋ ਭੋਜਨ ਦਾ ਵੇਲਾ ਹੈ, ਸ਼ਾਮ ਦਾ ਜੋ ਭੋਜਨ ਹੈ, ਉਹ ਭੋਜਨ ਕਰਨ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਉਪਾਅ ਕਰ ਲਵੋ। ਤੁਸੀਂ ਇਸ ਨੂੰ 6 ਵਜੇ, 7 ਵਜੇ, 8 ਵਜੇ, 9 ਵਜੇ, 10 ਵਜੇ ਤੱਕ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਕਰਨਾ ਕੀ ਹੋਵੇਗਾ ਸੰਗਤ ਜੀ? ਇਹ ਉਪਾਅ ਕਰਨ ਲਈ ਤੁਹਾਡੇ ਕੋਲ ਕਾਲੀ ਮਿਰਚ ਹੋਣੀ ਚਾਹੀਦੀ ਹੈ। ਕਾਲੀ ਮਿਰਚ ਤੁਹਾਡੇ ਕੋਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੁਸੀਂ ਜਿੱਥੇ ਰਹਿੰਦੇ ਹੋ ਉੱਥੇ ਕਾਲੀ ਮਿਰਚ ਨੂੰ ਕਿਸੇ ਹੋਰ ਨਾਮ ਨਾਲ ਜਾਣਿਆ ਜਾਂਦਾ ਹੋਵੇਗਾ। ਇਸ ਲਈ ਜੇਕਰ ਤੁਹਾਨੂੰ ਕਾਲੀ ਮਿਰਚ ਦਾ ਪਤਾ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਕਾਲੀ ਮਿਰਚ ਤੁਸੀਂ ਲੈਣੀ ਹੈ। 7 ਕਾਲੀਆਂ ਮਿਰਚਾਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਹਨ, ਯਾਨੀ 7 ਕਾਲੀਆਂ ਮਿਰਚਾਂ ਤੁਹਾਡੇ ਕੋਲ ਹੋਣ। ਅਤੇ ਕੀ ਹੋਣਾ ਚਾਹੀਦਾ ਹੈ? ਇੱਕ ਮਿੱਟੀ ਦਾ ਦੀਵਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਮਿੱਟੀ ਦਾ ਦੀਵਾ ਵੱਡੇ ਵਾਲਾ ਦੀਵਾ ਹੁੰਦਾ ਹੈ, ਉਹ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਛੋਟੇ ਵਿੱਚ ਵੀ ਕੰਮ ਚੱਲ ਸਕਦਾ ਹੈ, ਪਰ ਵੱਡਾ ਹੋਵੇਗਾ ਤਾਂ ਹੋਰ ਵੀ ਚੰਗਾ ਹੋਵੇਗਾ। ਹੁਣ ਇਹ ਦੋਵੇਂ ਚੀਜ਼ਾਂ ਲਓ ਤੇ ਇੱਕ ਚੰਗਾ ਕਪੂਰ ਵੀ ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਥੋੜ੍ਹਾ ਜਿਹਾ ਕਪੂਰ ਤੁਹਾਡੇ ਕੋਲ ਹੋਵੇ ਤੇ ਹੁਣ ਇਹ ਤਿੰਨੋਂ ਚੀਜ਼ਾਂ ਲੈ ਕੇ ਤੁਹਾਡੇ ਘਰ ਦਾ ਜੋ ਪੂਜਾ ਮੰਦਰ ਹੈ ਉੱਥੇ ਤੁਸੀਂ ਬੈਠ ਜਾਓ। ਕਰਨਾ ਕੀ ਹੈ? ਇਹ ਜੋ ਕਪੂਰ ਹੈ ਇਹ ਦੀਵੇ ਦੇ ਵਿੱਚ ਤੁਸੀਂ ਰੱਖ ਲਓ। ਕਪੂਰ ਦੀਵੇ ਵਿੱਚ ਰੱਖ ਕੇ ਕਪੂਰ ਨੂੰ ਜਗਾ ਦਿਓ। ਜਗਾਉਣ ਤੋਂ ਬਾਅਦ ਕੀ ਕਰਨਾ ਹੈ ਕਿ ਜੋ 7 ਕਾਲੀਆਂ ਮਿਰਚਾਂ ਤੁਹਾਡੇ ਕੋਲ ਹਨ, ਇਸ ਵਿੱਚੋਂ ਇੱਕ ਕਾਲੀ ਮਿਰਚ ਤੁਸੀਂ ਚੁੱਕਣੀ ਹੈ ਅਤੇ ਆਪਣੇ ਰਾਈਟ ਹੈਂਡ ਭਾਵ ਕਿ ਸੱਜੇ ਹੱਥ ਵਿੱਚ ਰੱਖਣੀ ਹੈ। ਕਾਲੀ ਮਿਰਚ ਸੱਜੇ ਹੱਥ 'ਤੇ ਰੱਖ ਕੇ ਇੱਕ ਮੰਤਰ ਬੋਲਣਾ ਹੈ। ਮੰਤਰ ਕੀ ਹੈ? ਜੇਕਰ ਤੁਸੀਂ ਮਾਤਾ ਪਿਤਾ ਹੋ, ਆਪਣੇ ਬੇਟੇ ਦੇ ਵਿਆਹ ਲਈ ਇਹ ਉਪਾਅ ਕਰ ਰਹੇ ਹੋ, ਬੇਟਾ ਜਾਣੀ ਪੁੱਤਰ, ਪੁੱਤਰ ਦੇ ਵਿਆਹ ਵਿੱਚ ਜੋ ਅੜਚਣਾਂ ਆ ਰਹੀਆਂ ਹਨ ਉਹਨਾਂ ਨੂੰ ਦੂਰ ਕਰਨ ਲਈ ਇਹ ਉਪਾਅ ਕਰ ਰਹੇ ਹੋ, ਤਾਂ ਸਭ ਤੋਂ ਪਹਿਲਾਂ ਜੋ ਮੰਤਰ ਹੈ ਤੁਸੀਂ ਬੋਲਣਾ ਹੈ, ਤੁਸੀਂ ਇੱਕ ਕਾਲੀ ਮਿਰਚ ਚੁੱਕਣੀ ਹੈ, ਸੱਜੇ ਹੱਥ ਦੇ ਵਿੱਚ ਰੱਖਣੀ ਹੈ ਅਤੇ ਮੰਤਰ ਬੋਲਣਾ ਹੈ ਕਿ ਓਮ ਕਲੀਮ ਪੁੱਤਰ ਵਿਆਹ ਬਾਧਾ ਨਾਸ਼ੀਏ ਸਵਾਹਾ। ਮੰਤਰ ਬੋਲਦੇ ਹੀ ਤੁਸੀਂ ਇਸ ਕਾਲੀ ਮਿਰਚ ਨੂੰ ਕਪੂਰ ਦੇ ਉੱਪਰ ਇਸ ਤਰ੍ਹਾਂ ਛੱਡ ਦੇਣਾ ਹੈ। ਮੰਤਰ ਬੋਲਦੇ ਹੀ ਤੁਸੀਂ ਕਪੂਰ ਜੋ ਚੱਲ ਰਿਹਾ ਹੈ ਤੁਹਾਡੇ ਕੋਲ, ਉਸ ਕਪੂਰ ਦੇ ਅੰਦਰ ਇਸ ਕਾਲੀ ਮਿਰਚ ਨੂੰ ਤੁਸੀਂ ਰੱਖ ਦਿਓ। ਫਿਰ ਦੂਜੀ ਕਾਲੀ ਮਿਰਚ ਚੁੱਕਣੀ ਹੈ ਅਤੇ ਇਸੇ ਤਰ੍ਹਾਂ ਮੰਤਰ ਬੋਲਣਾ ਹੈ, ਫਿਰ ਉਹ ਕਪੂਰ ਦੇ ਉੱਪਰ ਜਲਦੇ ਹੋਏ ਉੱਪਰ ਸੁੱਟ ਦੇਣੀ ਹੈ। ਤਾਂ ਇਸੇ ਤਰ੍ਹਾਂ ਇਹ 7 ਕਾਲੀਆਂ ਮਿਰਚਾਂ ਹਨ, ਇੱਕ ਇੱਕ ਕਾਲੀ ਮਿਰਚ ਚੁੱਕਣੀ ਹੈ ਤੇ ਮੰਤਰ ਬੋਲਣਾ ਹੈ 7 ਵਾਰ।
ਮੰਤਰ ਬੋਲਿਆ ਜਾਵੇਗਾ, ਕਿਉਂਕਿ 7 ਕਾਲੀਆਂ ਮਿਰਚਾਂ ਹਨ। ਤਾਂ ਮੰਤਰ ਬੋਲਦੇ ਰਹਿਣਾ ਹੈ ਅਤੇ ਇਹ ਕਾਲੀ ਮਿਰਚ ਇੱਕ ਇੱਕ ਕਰਕੇ ਤੁਸੀਂ ਜਲਦੇ ਹੋਏ ਕਪੂਰ ਦੇ ਉੱਪਰ ਸੁੱਟ ਦੇਣੇ ਹੈ। ਜੇਕਰ ਤੁਸੀਂ ਆਪਣੀ ਬੇਟੀ ਲਈ ਕਰ ਰਹੇ ਹੋ, ਯਾਨੀ ਕਿ ਤੁਸੀਂ ਆਪਣੀ ਪੁੱਤਰੀ ਲਈ ਉਪਾਅ ਕਰ ਰਹੇ ਹੋ, ਤਾਂ ਮੰਤਰ ਕੀ ਬੋਲਣਾ ਹੈ? ਓਮ ਕਲੀਮ ਪੁੱਤਰੀ ਵਿਆਹ ਬਾਧਾ ਨਾਸ਼ੀਏ ਸਵਾਹਾ। ਇਸ ਤਰ੍ਹਾਂ ਮੰਤਰ ਬੋਲਣਾ ਹੈ ਤੇ ਇਹੀ ਤਰੀਕਾ ਹੈ। ਇੱਕ ਕਾਲੀ ਮਿਰਚ ਲਈ ਮੰਤਰ ਬੋਲਿਆ ਤੇ ਕਪੂਰ ਤੇ ਰੱਖ ਦਿੱਤੀ। ਜੇਕਰ ਤੁਸੀਂ ਬੱਚੇ ਖੁਦ ਹੋ, ਤੁਸੀਂ ਲੜਕੇ ਹੋ, ਲੜਕੀ ਹੋ, ਖੁਦ ਇਹ ਉਪਾਅ ਕਰਨਾ ਚਾਹੁੰਦੇ ਹੋ, ਤਾਂ ਬੋਲਣਾ ਹੈ ਓਮ ਕਲੀ ਮਮ ਵਿਆਹ ਬਾਧਾ ਨਾਸ਼ੀਏ ਸਵਾਹਾ। ਇਸ ਤਰ੍ਹਾਂ ਮੰਤਰ ਬੋਲਣਾ ਹੈ ਤੇ ਜਲਦੇ ਹੋਏ ਕਪੂਰ ਦੇ ਉੱਪਰ ਤੁਸੀਂ ਕਾਲੀ ਮਿਰਚ ਰੱਖ ਦੇਣੀ ਹੈ। ਦੇਖੋ, 7 ਕਾਲੀਆਂ ਮਿਰਚਾਂ ਹਨ ਤਾਂ ਇੱਕ ਇੱਕ ਕਾਲੀ ਮਿਰਚ ਤੁਸੀਂ ਹੱਥ ਵਿੱਚ ਰੱਖੋਗੇ, ਇੱਕ ਵਾਰ ਮੰਤਰ ਬੋਲੋਗੇ ਤੇ ਛੱਡ ਦਿਓਗੇ, ਤਾਂ ਸਿੱਧੀ ਜਿਹੀ ਗੱਲ ਹੈ ਕਿ 7 ਵਾਰ ਮੰਤਰ ਬੋਲਿਆ ਜਾਵੇਗਾ। ਤਾਂ ਸੱਤੋਂ ਮੰਤਰ ਤੇ ਸੱਤੋਂ ਕਾਲੀਆਂ ਮਿਰਚਾਂ ਮੰਤਰ ਬੋਲਦੇ ਹੋਏ ਤੁਸੀਂ ਜਲਦੇ ਹੋਏ ਕਪੂਰ ਦੇ ਉੱਪਰ ਰੱਖ ਦੇਣੀਆਂ ਹਨ। ਉਸ ਤੋਂ ਬਾਅਦ ਹੱਥ ਜੋੜ ਕੇ ਸ਼੍ਰੀ ਵਿਸ਼ਨੂੰ ਭਗਵਾਨ ਤੋਂ, ਪਰਮਾਤਮਾ ਤੋਂ, ਸ਼ਨੀਦੇਵ ਮਹਾਰਾਜ ਜੀ ਤੋਂ ਪ੍ਰਾਰਥਨਾ ਕਰਨੀ ਹੈ ਜਲਦੀ ਵਿਆਹ ਹੋਣ ਲਈ, ਭਾਵ ਤੁਸੀਂ ਪ੍ਰਾਰਥਨਾ ਕਰਨੀ ਹੈ। ਤੇ ਸ਼ਨੀਵਾਰ ਦੇ ਦਿਨ, ਯਾਨੀ ਕਿ ਸ਼ਨੀਵਾਰ ਦੇ ਦਿਨ ਜੋ ਸੰਜੋਗ ਬਣ ਗਿਆ ਹੈ, ਵੈਸੇ ਵੀ ਸ਼ਨੀਵਾਰ ਦੇ ਦਿਨ ਅਸੀਂ ਕੋਈ ਵੀ ਉਪਾਅ ਕਰਦੇ ਹਾਂ ਤਾਂ ਉਸ ਦਾ ਜੋ ਰਿਜ਼ਲਟ ਹੈ ਉਹ ਜਲਦੀ ਦੇਖਣ ਨੂੰ ਮਿਲਦਾ ਹੈ। ਅਤੇ ਹੁਣ ਇੱਥੇ ਸ਼ਨੀਵਾਰ ਦੇ ਦਿਨ ਤੁਸੀਂ ਉਪਾਅ ਕੀਤਾ ਹੈ ਤਾਂ ਬਹੁਤ ਚੰਗਾ ਉਪਾਅ ਹੈ। ਇਹ ਉਪਾਅ ਤੁਸੀਂ ਜ਼ਰੂਰ ਕਰਕੇ ਦੇਖੋ, ਅਜ਼ਮਾ ਕੇ ਦੇਖੋ। ਸੰਗਤ ਜੀ, ਤੁਸੀਂ ਸੋਚੋਗੇ ਕਿ ਬਾਅਦ ਵਿੱਚ ਇਸ ਦੀਵੇ ਦਾ, ਜਲਦੇ ਹੋਏ ਕਪੂਰ ਦਾ, ਇਸ ਦਾ ਕੀ ਕਰਨਾ ਹੈ? ਇਸ ਦਾ ਤੁਸੀਂ ਕੁਝ ਨਹੀਂ ਕਰਨਾ। ਤੁਸੀਂ ਇਸ ਨੂੰ ਕਿਤੇ ਵੀ ਰੱਖ ਦਿਓ, ਕਿਤੇ ਵੀ ਛੱਡ ਦਿਓ, ਕਿਤੇ ਵੀ ਪਾ ਦਿਓ, ਕੋਈ ਪ੍ਰੋਬਲਮ ਨਹੀਂ ਹੈ। ਇਹ ਉਪਾਅ ਬਸ ਇੱਥੇ ਹੀ ਖਤਮ ਹੋ ਜਾਂਦਾ ਹੈ। ਜਦੋਂ ਤੁਸੀਂ ਆਪਣੇ ਬੱਚਿਆਂ ਦੀ ਇਹ ਕਾਲੀ ਮਿਰਚ ਛੱਡ ਕੇ ਜਲਦੀ ਜਲਦੀ ਵਿਆਹ ਹੋਣ ਲਈ ਪ੍ਰਾਰਥਨਾ ਕਰ ਲੈਂਦੇ ਹੋ ਤਾਂ ਇਹ ਉਪਾਅ ਇੱਥੇ ਹੀ ਖਤਮ ਹੋ ਜਾਂਦਾ ਹੈ। ਬਾਅਦ ਵਿੱਚ ਇਹ ਕਪੂਰ ਜਲਦਾ ਰਹੇਗਾ, ਕਾਲੀਆਂ ਮਿਰਚਾਂ ਜਲ ਜਾਣਗੀਆਂ, ਕੋਈ ਪ੍ਰੋਬਲਮ ਨਹੀਂ। ਜਲਣ ਤੋਂ ਬਾਅਦ ਤੁਸੀਂ ਇਸ ਦੀਵੇ ਨੂੰ ਕਿਤੇ ਵੀ ਪਾ ਦਿਓ, ਕਿਤੇ ਵੀ ਛੱਡ ਦਿਓ, ਕੁਝ ਵੀ ਕਰੋ, ਨੋ ਪ੍ਰੋਬਲਮ। ਇਸ ਵਿੱਚ ਕੋਈ ਵੀ ਸ਼ੱਕ ਨਹੀਂ ਕਿ ਤੁਸੀਂ ਇਹ ਕਰਨਾ ਹੈ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।